ਬਠਿੰਡਾ ਦੇ ਪਿੰਡ ਗਹਿਰੀ ਬੁੱਟਰ ਦੇ ਨੇੜੇ ਗੱਦੇ ਦੀ ਫੈਕਟਰੀ ਦੇ ਵਿੱਚ ਬੀਤੀ ਰਾਤ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ, ਜਿਸ ਵਿੱਚ ਕੰਮ ਕਰਨ ਵਾਲੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਪੁਲਿਸ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਜ਼ਖਮੀ ਹੋਏ ਵਰਕਰਾਂ ਨੂੰ ਫੈਕਟਰੀ ਤੋਂ ਬਾਹਰ ਕੱਢਿਆ ਗਿਆ। ਦੱਸਦੀ ਕਿ ਪੁਲਿਸ ਦਾ ਕਹਿਣਾ ਹੈ ਕਿ ਇੱਥੇ ਗੱਦੇ ਦੇ ਫਾਰਮ ਦੇ ਵਿੱਚ ਅੱਗ ਲੱਗਦੀ। ਅੱਗ ਇੰਨੀ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਅੱਗ ਬੁਝਾਉਣ ਦੇ ਲਈ ਮੌਕੇ ਤੇ ਪਹੁੰਚੀਆਂ ਨੇ। ਦੱਸਿਆ ਵੀ ਗਿਆ ਕਿ ਪੰਜ ਤੋਂ ਛੇ ਵਰਕਰ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸਨ ਤੇ ਜਿਸ ਦੌਰਾਨ ਕਿ ਇਸ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਉੱਥੇ ਫੈਕਟਰੀ ਦੇ ਆਲੇ ਦੁਆਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਕਰੀਬ ਨੌਂ ਵਜੇ ਫੈਕਟਰੀ ਦੇ ਵਿੱਚ ਅੱਗ ਲੱਗਣੀ ਸ਼ੁਰੂ ਹੁੰਦੀ ਹੈ ਤੇ ਅੱਗ ਦੀਆਂ ਲਪਟਾਂ ਇੰਨੀਆਂ ਜ਼ਿਆਦਾ ਤੇਜ਼ ਸੀ ਕਿ ਉਹਨਾਂ ਨੂੰ ਵੇਖ ਕੇ ਇਲਾਕੇ ਦੇ ਲੋਕ ਇਕੱਠੇ ਹੋ ਗਏ ਨੇ ਤੇ ਸ਼ੋਰ ਪਾਉਣਾ ਸ਼ੁਰੂ ਕਰ ਦਿੱਤਾ ਗਿਆ। ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਸਮੇਂ ਦੱਸਿਆ ਜਾ ਰਿਹਾ ਹੈ ਕਿ ਕਈ ਵਰਕਰ ਉੱਥੇ ਕੰਮ ਕਰ ਰਹੇ ਸਨ ਤੇ ਮੌਕੇ ਤੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਸੱਦਿਆ ਗਿਆ ਤੇ ਅੱਗ ਤੇ ਕਾਬੂ ਪਾਇਆ ਗਿਆ।
ਇਹ ਗਹਿਰੀ ਬੁੱਟਰ ਦੇ ਰ- ਰਕਬੇ 'ਚ ਹੈ ਜੀ ਫੈਕਟਰੀ ਗੱਦਿਆਂ ਦੀ। ਛੇ ਮੁੰਡੇ ਸੀਗੇ ਜੀ, ਤਿੰਨ ਮੁੰਡੇ ਤਾਂ ਦੱਸਦੇ ਵੀ ਐਡਮਿਟ ਹੋ ਗਏ ਤੇ ਤਿੰਨਾਂ ਨੂੰ ਲੈ ਗਏ ਨਾਲ ਜੀ ਐਂਬੂਲੈਂਸ ਵਾਲੇ।
ਲੇਬਰ ਸੀਗੀ ਉਹ?
ਹਾਂ ਹਾਂਜੀ, ਲੇਬਰ ਪੰਜਾਬੀ ਸ਼ੇਰਗੜ੍ਹ ਦੇ ਮੁੰਡੇ ਸੀਗੇ ਜੀ।
ਅੱਛਾ, ਤੇ ਕਿੰਨੇ ਕੁ ਵਜੇ ਲ- ਲੱਗੀ ਅੱਗ?
ਹਾਂ, ਇਹ ਨੌ ਵਜੇ ਦੀ ਗੱਲ ਹੈ ਜੀ, ਨੌ ਸਵਾ ਨੌ ਵਜੇ।
ਤੇ ਕਿੰਨੀਆਂ ਕੁ ਗੱਡੀਆਂ ਇੱਥੋਂ ਟੱਪੀਆਂ ਦੇਖੀਆਂ?
ਚਾਰ ਟੱਪ ਗਏ ਜੀ ਵਿੱਚੋਂ, ਤ- ਚਾਰ ਘਟੇ ਗਏ, ਤਿੰਨ ਟੱਪ ਗਏ ਜੀ, ਦੋ ਅੰਦਰ ਆਏ, ਪੰਜ ਆ ਗਏ ਜੀ।
ਹਜੇ ਵੀ ਅੱਗ ਲੱਗੀ ਹੋਈ ਹੈ?
ਹਾਂ ਨਾ, ਹੁਣ ਤਾਂ ਬੁਝੀ ਹੈ, ਹੁਣ ਤਾਂ ਕੰਟਰੋਲ ਆ ਜਮਾਂ ਜੀ, ਅੰਦਰ ਜਾ ਕੇ ਆਏ ਜੀ।
ਕੰਟਰੋਲ 'ਚ। ਤੇ ਉਹ ਬੰਦੇ ਪਿੰਡ ਦੇ ਹੀ ਸੀ ਜਿਹੜੇ?
ਨਹੀਂ, ਸ਼ੇਰਗੜ੍ਹ ਦੇ ਨਾਲ, ਸ਼ੇਰਗੜ੍ਹ ਪਿੰਡ ਹੈ ਜੀ, ਲੇਬਰ 'ਚ ਕੰਮ ਕਰਦੇ।
ਲੇਬਰ ਦੇ ਇੱਥੇ ਕੋਈ ਟਰੱਕ ਟਰੁੱਕ ਵੀ ਕੱਢੇ ਅੰਦਰ ਸੜੇ ਹੋਏ?
ਹਾਂਜੀ ਹਾਂਜੀ। ਤੇ ਦੋ ਇੱਕ ਟਰੱਕ ਕੱਢਿਆ ਜੀ।
ਲੋਕ ਵੀ ਵਾਹ ਇਕੱਠੇ ਹੋ ਗਏ, ਨਾਲ ਦੇ ਪਿੰਡਾਂ ਦੇ ਵੀ ਆ ਗਏ।
ਹਾਂ ਜੀ ਹਾਂਜੀ, ਨਾਲ ਪਿੰਡ ਛੈਣੇ ਵਾਲਾ ਪਿੰਡ ਹੈ ਜੀ, ਗਹਿਰੀ ਬੁੱਟਰ ਦੇ ਵਾਧੂ ਆ ਗਏ, ਮੁਲਾਜ਼ਮ ਆ ਗਏ ਸੀ ਮੌਕੇ 'ਤੇ ਜੀ ਅੱਧੇ ਘੰਟੇ ਬਾਅਦ ਹੀ।
ਅੱਗ ਅੱਗ ਵਾਹਵਾ ਸੀ।
ਹਾਂ, ਬਹੁਤ ਜ਼ਿਆਦਾ ਸੀਗੀ ਜੀ। ਹੁਣ ਠੀਕ ਹੈ ਜੀ, ਕਾਬੂ ਆ। ਹੁਣ ਧੂੰਆਂ ਤਾਂ ਵੀ ਹੈ ਨਹੀਂ ਗਾ, ਸਿਲੰਡਰ ਵੀ ਖਤਮ ਹੈ ਜੀ।
ਆ ਦੇਖੋ, ਇਹ ਇੱਕ ਅ, ਗਹਿਰੀ ਬੁੱਟਰ ਪਿੰਡ ਦੇ ਵਿੱਚ ਜੋ ਥਾਣਾ ਸੰਗਤ ਦੇ ਏਰੀਆ ਦੇ ਵਿੱਚ ਇੱਕ ਇਹ ਗੱਦੇ ਬਣਾਉਣ ਦੀ ਫੈਕਟਰੀ ਹੈਗੀ ਹੈ।
ਹੂੰ
ਇਹਦੇ ਵਿੱਚ ਸ਼ਾਮ ਨੂੰ ਤਕਰੀਬਨ ਅੱਠ ਦੇ ਕਰੀਬ ਜਿਹੜੇ ਹੈਗੇ ਕੁਝ ਵਰਕਰ ਕੰਮ ਕਰ ਰਹੇ ਸੀਗੇ, ਚਾਰ ਜਾਂ ਪੰਜ ਬੰਦੇ ਸੀਗੇ, ਤੇ ਉਦੋਂ ਜਦੋਂ ਹੈਗੀ ਹੈ ਇੱਕਦਮ ਅ, ਜਿਹੜੀ ਹੈਗੀ ਅੱਗ ਜਿਹੜੀ ਹੈਗੀ ਤੇ ਲੱਗ ਗਈ ਸੀਗੀ, ਕਿਉਂਕਿ ਫੋਮ ਬੜਾ ਕੰਬਸਟੀਬਲ ਮਟੀਰੀਅਲ ਹੈਗਾ, ਤੇ ਇੱਕਦਮ ਹੀ ਜਿਹੜੀ ਹੈਗੀ ਅੱਗ ਤੇਜ਼ੀ ਨਾਲ ਇਸ ਸ਼ੈੱਡ ਦੇ ਵਿੱਚ ਫੈਲ ਗਈ।
ਹੂੰ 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 ਹੂੰ
ਤੇ ਉਸ ਟਾਈਮ ਦੇ ਵਿੱਚ ਇੱਥੇ ਚਾਰ ਪੰਜ ਬੰਦੇ ਕੰਮ ਕਰ ਰਹੇ ਸੀ। ਕੁਝ ਬੰਦੇ ਜਿਹੜੇ ਹੈਗੇ ਇਹਦੇ ਵਿੱਚੋਂ ਬਾਹਰ ਵੀ ਚਲੇ ਗਏ, ਸ਼ੇਰਗੜ੍ਹ ਪਿੰਡ ਦੇ ਸੀਗੇ ਸੀ ਕੁਝ ਬੰਦੇ, ਅਸੀਂ ਉਹਨਾਂ ਨਾਲ ਗੱਲ ਵੀ ਕਰ ਲਈ ਹੈ।
ਹੂੰ ਹੂੰ
ਬਾਕੀ ਅਸੀਂ ਫਰਦਰ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਅੰਦਰ ਕਿੰਨੇ ਬੰਦੇ ਅੰਦਰ ਹੈਗੇ ਆ, ਤੇ ਫਸਟ ਪ੍ਰਾਇੋਰਟੀ ਤੇ ਸਾਡੀ ਮੌਕੇ ਤੇ ਹੈਗੀ ਵੀ ਜਿਹੜੇ ਬੰਦੇ ਅੰਦਰ ਨੇ ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਕੱਢਿਆ ਜਾਵੇ ਤੇ ਸੇਫਲੀ ਜਿਹੜਾ ਹੈਗਾ ਜੇਕਰ ਕਿਸੇ ਦੀ ਅ, ਪਹੁੰਚਾ ਸਕਦੇ ਹਾਂ ਹਸਪੀਟਲ ਤੋਂ, ਉਹਨੂੰ ਹਸਪੀਟਲ ਪਹੁੰਚਾਇਆ ਜਾਵੇ ਤੇ ਜਿਹੜਾ ਹੈਗਾ ਅੱਗ ਤੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾਵੇ।
ਹੂੰ ਹੂੰ
ਸਰ, ਡੈੱਡ ਬੋਡੀ ਵੀ ਭੇਜੀਆਂ ਗਈਆਂ ਹਸਪਤਾਲ?
ਅ, ਅਸੀਂ ਦੇਖੋ ਇੱਕ ਬੰਦੇ ਦੀ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਮਿਲੀ ਹੈ, ਬਾਕੀ ਅਸੀਂ ਹੋਰ ਵੀ ਲੱਗੇ ਹੋਏ ਹਾਂ, ਅੱਗੇ ਅਸੀਂ ਸਰਚ ਵੀ ਕਰ ਰਹੇ ਹਾਂ ਤੇ ਜਿਹੜੀ ਅ, ਕਿਉਂਕਿ ਅੱਗ ਬੁਝਾ ਕੇ ਅਸੀਂ ਬਾਕੀ ਵੀ ਸਰਚ ਕਰਾਂਗੇ।
ਹਾਂਜੀ।
ਬਾਕੀ ਜਿਹੜੇ ਨਾਲ ਬੰਦੇ ਕੰਮ ਕਰ ਰਹੇ ਸੀ ਉਹਨਾਂ ਨੂੰ ਵੀ ਅਸੀਂ ਪੁੱਛ ਪੁੱਛਗਿੱਛ ਕਰ ਰਹੇ ਹਾਂ ਵੀ ਕਿੰਨੇ ਬੰਦੇ ਸੀਗੇ ਟੋਟਲ, ਉਹਨਾਂ ਤੋਂ ਵੀ ਹੋ ਸਕਦਾ ਜਾਣਕਾਰੀ ਮਿਲੇ ਸਾਨੂੰ।
ਟਰੱਕ ਵਗੈਰਾ ਵੀ ਨਿਕਲੇ ਕੋਈ ਟਰੱਕ ਵੀ ਸੀਗੇ
ਮੁ- ਮੁੱਢ
ਜੀ ਹਾਂ, ਇੱਕ ਟਰੱਕ ਜਿਹੜਾ ਹੈਗਾ ਉਹਨੂੰ ਵੀ ਅੱਗ ਲੱਗੀ ਹੋਈ ਸੀ, ਉਹ ਟਰੱਕ ਵੀ ਬਰਨ ਕੰਡੀਸ਼ਨ ਦੇ ਵਿੱਚ ਜਿਹੜਾ ਹੈਗਾ ਇੱਥੋਂ ਕੱਢਿਆ।
ਅੰਦਰ ਇਹਦੇ ਟਰੱਕ?
ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ ਜੀ, ਕੀ ਲਾ ਹੋ ਸਕਦਾ ਵੀ ਕਾਰਨ ਕੀ ਰਹੇ?
ਦੇਖੋ, ਜਿਹੜੇ ਫਸਟ ਹੈਂਡ ਦਾ ਜਿਹੜਾ ਅੱਗ ਦੇ ਕਾਰਨਾਂ ਬਾਰੇ ਤਾਂ ਕਮੈਂਟ ਨਹੀਂ ਕੀਤਾ ਜਾ ਸਕਦਾ, ਬਟ ਜਿਹੜਾ ਹੈਗਾ ਹੁਣ ਇੱਕ ਵਾਰੀ ਅ, ਅ, ਅੱਗ ਤੇ ਕਾਬੂ ਪਾ ਕੇ ਕਿ ਜਿੰਨੇ ਵੀ ਬੰਦੇ ਜਿੱਥੇ ਅੰਦਰ ਸੀਗੇ, ਜੇਕਰ ਕੋਈ ਜ਼ਖਮੀ ਹਾਲਤ ਵਿੱਚ ਹੈਗਾ ਉਹਨਾਂ ਨੂੰ ਹਸਪੀਟਲ ਪਹੁੰਚਾਉਣਾ,
ਹੂੰ
ਹੂੰ।
ਜੇਕਰ ਕੋਈ ਬੰਦੇ ਦੀ ਡੈਥ ਹੋ ਗਈ ਹੈ ਤਾਂ ਉਸ ਤਰੀਕੇ ਨਾਲ ਜਿਹੜਾ ਹੈਗਾ ਫਰਦਰ ਜਿਹੜੀ ਹੈਗੀ ਹੈ ਅੱਗੇ ਕਾਰਵਾਈ ਕੀਤੀ ਜਾਊਗੀ।
ਕਿੰਨੇ ਕੁ ਫਾਇਰ ਟੈਂਡਰ ਆ ਚੁੱਕੇ ਨੇ?
ਅ, ਦੇਖੋ, ਇੱਥੇ ਬਠਿੰਡਾ ਦੇ ਇਹ ਜਿਹੜੇ ਹੈਗੇ ਨੇ ਡਿਸਟ੍ਰਿਕਟ ਦੇ ਸਾਰੇ ਹੈਗੇ ਆ, ਛੇ ਦੇ ਕਰੀਬ ਜਿਹੜੇ ਹੈਗੇ ਨੇ ਪਹੁੰਚ ਚੁੱਕੇ ਨੇ, ਚਾਰ ਕੁਛ ਰਸਤੇ 'ਚ ਹੈਗੇ ਨੇ। ਇਹਨਾਂ ਦੇ ਵੀ ਜਿਹੜੇ ਅ, ਮ, ਅੱਗ ਬੁਝਾਉਣ ਵਾਲਾ ਜਿਹੜਾ ਇਕਵਿਪਮੈਂਟ ਹੈਗੇ ਉਹਨਾਂ ਨੂੰ ਯੂਜ਼ ਕਰ ਰਹੇ ਹਾਂ ਅਸੀਂ।
Thank you.